ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਤੇ ਲਓ ਜੀ, ਤੇ ਪਹਿਲਾਂ ਜਿਹੜੇ ਮੇਰੇ ਸੂਟ ਪਾਏ ਹੈਗੇ, ਇਹਦੇ ਨਾਲ ਦੇ ਸੂਟ ਵੀ ਨੇਗੇ ਜਿਹੜੇ ਅਵੇਲੇਬਲ ਹੈਗੇ ਨੇ। ਪਿਓਰ ਕ੍ਰਸ਼ ਦਾ ਸੂਟ ਹੈਗਾ ਤੇ ਆਪਾਂ ਇਹ ਸੂਟ ਹੈ ਜਿਹੜਾ ਮੈਚਿੰਗ ਰੈਡੀ ਕੀਤਾ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਲਗਾਏ ਨੇ, ਵੀ ਸ਼ੇਪ ਨੈਕ ਦਿੱਤਾ ਹੈਗਾ, ਇਦਾਂ ਡਿਜ਼ਾਈਨਿੰਗ ਦਿੱਤੀ ਹੈ ਨੈਕ ਨੂੰ ਤੇ ਬਸ ਬਾਹਾਂ ਤੇ ਆਪਾਂ ਸਿੰਪਲ ਉਹ ਕੀਤਾ ਤੇ ਇਦਾਂ ਪੇਸਟਿੰਗ ਪੱਟੀ ਲਗਾਈ ਹੈਗੀ। ਤੇ ਨਾਲ ਆਪਾਂ ਮੈਂ ਰੱਖੀ ਹੈਗੀ ਗ੍ਰੀਨ ਕਲਰ ਦੀ ਬਾਟਮ ਇਸ ਤਰ੍ਹਾਂ, ਤੇ ਗ੍ਰੀਨ ਕਲਰ ਦੀ ਬਾਟਮ ਬਹੁਤ ਲਾਈਟ weight stuff ਹੈਗਾ ਤੇ ਫੁੱਲ ਪਿਓਰ ਦੇ ਵਿੱਚ ਹੈਗਾ। ਤੇ ਨਾਲ ਹੈਗਾ ਗਾ ਬਰਬਰੀ ਦਾ, ਸੌਫਟ ਬਰਬਰੀ ਦਾ ਦੁਪੱਟਾ ਹੈਗਾ ਇਸ ਤਰ੍ਹਾਂ, ਤੇ ਕਾਫੀ ਜ਼ਿਆਦਾ ਸੋਹਣਾ ਹੈਗਾ ਜਿਹੜਾ ਸੂਟ ਹੈ ਇਹ ਤਿਆਰ ਹੋਇਆਗਾ। ਇਹਦੇ ਨਾਲ ਦਾ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਪਹਿਲਾਂ ਵੀ ਆਪਾਂ ਸਟਾਕ ਲਿਆਂਦਾ ਸੀਗਾ, ਉਹ ਹੋ ਗਿਆ ਸੀਗਾ ਸੋਲਡ, ਤੇ ਉਸ ਤੋਂ ਬਾਅਦ ਇਹ ਇੱਕ ਸ਼ਰਟ ਬਚ ਗਈ ਸੀਗੀ ਤੇ ਇਦਾਂ ਆਪਾਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਲਿਆ। ਤੇ ਜੇ ਤੁਸੀਂ ਵੀ ਮਤਲਬ ਸੂਟ ਇਸ ਤਰ੍ਹਾਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਇਹਦੇ ਵਿੱਚ ਮੈਂ ਤੁਹਾਨੂੰ ਦੋ ਬਾਟਮ ਨਾਲ ਸੂਟ ਦਿਖਾਉਂਗੀ। ਪਹਿਲਾਂ ਵੀ ਆਪਾਂ ਦੋ ਨਾਲ ਹੀ ਲੈ ਕੇ ਆਏ ਸੀ ਤੇ ਇਸ ਵਾਰ ਵੀ ਆਪਾਂ ਦੋ ਨਾਲ ਹੀ ਲੈ ਕੇ ਆਏਂਗੇ। ਸੇਮ ਸੂਟ ਹੈਗਾ, ਦੇਖੋ ਇਹਦੇ ਨਾਲ ਦੇ ਆਪਾਂ ਹੋਰ ਸੂਟ ਵੀ ਮੰਗਵਾਏ ਨੇਗੇ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੁਸੀਂ ਗ੍ਰੀਨ ਕਲਰ ਦੀ ਵੀ ਬਾਟਮ ਲਗਾ ਸਕਦੇ ਹੋਗੇ ਇਹਦੇ ਨਾਲ ਤੇ ਤੁਸੀਂ ਰਸਟ ਕਲਰ ਦੀ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਦੇਖੋ ਇਹ ਪ੍ਰਿੰਟ ਸੀਗਾ, ਇਦਾਂ ਸੇਮ ਮੇਰੇ ਵੀਅਰ ਕੀਤਾ ਹੋਇਆ ਸੇਮ ਪ੍ਰਿੰਟ ਹੈਗਾ। ਤੇ ਲਓ ਜੀ, ਮੇਰੇ ਵੀਅਰ ਕੀਤਾ ਹੋਇਆ ਸੇਮ ਪ੍ਰਿੰਟ ਹੈਗਾ ਤੇ ਸੇਮ ਪ੍ਰਿੰਟ ਦੀ ਡਿਜ਼ਾਈਨਿੰਗ ਹੈ। ਦੇਖੋ ਬਣ ਕੇ ਸੂਟ ਏਦਾਂ ਰੈਡੀ ਹੋਇਆ ਤੇ ਆਪਾਂ ਪੇਸਟਿੰਗ ਪੱਟੀ orange colour ਦੀ ਲਗਾਈ ਹੈਗੀ। ਥੋੜੀ ਜਿਹੀ ਆਪਾਂ ਹੁਣ ਕੰਟਰਾਸਟ ਦੇ ਵਿੱਚ ਲਗਾਉਂਦੇ ਆ ਪੱਟੀਆਂ, ਕਾਫੀ ਜ਼ਿਆਦਾ ਸੋਹਣੀਆਂ ਬਣਦੀਆਂ ਲੱਗਦੀਆਂ ਨੇਗੀਆਂ। ਲਓ ਜੀ, ਇਦਾਂ ਹੀ ਸੂਟ ਹੈਗਾ। ਇਹਦੇ ਨਾਲ ਤੁਸੀਂ ਸੇਮ ਮੇਰੇ ਨਾਲ ਦੀ ਬਾਟਮ ਵੀ ਲਗਾ ਸਕਦੇ ਹੋਗੇ, ਜਿੱਦਾਂ ਕਿ ਗ੍ਰੀਨ ਤੇ ਗ੍ਰੀਨ ਹੀ ਦੁਪੱਟਾ ਰੱਖ ਸਕਦੇ ਹੋਗੇ। ਤੇ ਇਹਦੇ ਨਾਲ ਤੁਸੀਂ ਰਸਟ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ। ਦੋਨੋਂ ਬਾਟਮ ਨਾਲ ਜਿਹੜਾ ਸੂਟ ਆ ਬਹੁਤ ਜ਼ਿਆਦਾ ਸੋਹਣਾ ਬਣਦਾ। ਮੈਚਿੰਗ ਸੂਟ ਦਾ ਪ੍ਰਾਈਸ ਹੈਗਾ ਇਹਦਾ 1650। ਬਿਲਕੁਲ ਫੁੱਲ ਪਿਓਰ ਦਾ ਸੂਟ ਹੈਗਾ ਇਹ ਵਾਲਾ ਤੇ ਬਹੁਤ ਲਾਈਟ weight stuff ਹੈਗਾ। ਲਓ ਜੀ, ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਫਿਲਹਾਲ ਮੇਰੇ ਕੋਲੇ ਪਏ ਨੇਗੇ ਇਹਦੇ ਨਾਲ ਦੇ ਸੂਟ ਤੇ ਰਿਪੀਟ ਆਪਾਂ ਹੋਰ ਮੰਗਾਏ ਹੋਏ ਨੇ, ਉਹਨੂੰ ਥੋੜਾ ਟਾਈਮ ਲੱਗ ਜੂ। ਜਿੰਨੇ ਸੂਟ ਹੈਗੇ ਨੇਗੇ ਜਿਹੜੀਆਂ ਭੈਣਾਂ ਦੇ ਆਰਡਰ ਆਏ, ਆਪਾਂ ਉਹਦੇ ਵਿੱਚੋਂ ਐ ਤੁਹਾਨੂੰ ਇਹ ਸੂਟ ਹੈਗਾ ਜਿਹੜਾ ਦੇ ਦਾਂਗੇ, ਤੁਸੀਂ ਲੈ ਸਕਦੇ ਹੋਗੇ। ਲੋ ਇਦਾਂ ਇਹ ਬਹੁਤ ਸੋਹਣਾ ਦੇਖੋ, ਇਹਦਾ ਸਟਾਈਲਿਸ਼ ਜਿਹਾ ਸੂਟ ਆਪਾਂ ਜਿਹੜਾ ਹੈਗਾ ਤਿਆਰ ਕੀਤਾ। ਤੇ ਇਸ ਤੋਂ ਬਾਅਦ ਆਪਾਂ ਦਿਖਾਉਣੇ ਆਂਗੇ ਫੁੱਲ ਪਿਓਰ ਜਾਰਜਟ ਦੇ ਸੂਟ ਨੇਗੇ, ਨਿਊ ਸਟੱਫ ਆਇਆਗਾ ਤੇ ਬ੍ਰਾਂਡ ਵੀ ਰਹੇਗਾ ਜੀ ਰਾਮਟੈਕਸ।
ਲਓ ਜੀ, ਓਪਨ ਹੈਗਾ ਜਿਹੜਾ ਮੈਂ ਤੁਹਾਡੇ ਸਾਹਮਣੇ ਸਾਰਾ ਸਟਾਕ ਕਰੂੰਗੀ। ਕਈ ਵਾਰ ਨਾ ਇਦਾਂ ਨਹੀਂ ਹੁੰਦਾ ਵੀ ਕੋਈ ਵੀ ਪੁਰਾਣਾ ਸਟਾਕ ਹੁੰਦਾ ਹੈਗਾ ਤੇ ਨਿਊ ਸਟਾਕ ਹੈਗਾ, ਆਪਾਂ ਇੱਕ ਤੋਂ ਇੱਕ ਹਟ ਕੇ ਵੈਰਾਈਟੀ ਲੈ ਕੇ ਆਵਾਂਗੇ। ਬਾਕੀ ਵਰਕ ਵਗੈਰਾ ਦੇ ਆਰਡਰ ਨੇਗੇ ਜਿਹੜੇ ਉਹ ਚੱਲੀ ਜਾਂਦੇ ਨੇ ਅਲੱਗ ਤੋਂ ਔਨ ਆਰਡਰ। ਤੇ ਇਹ ਦੇਖੋ, ਕਈ ਵਾਰ ਖੁੱਲਿਆ ਵੀ ਹੁੰਦਾ ਹੈ ਨਾ, ਚੈੱਕ ਕਰਦੇ ਹੁੰਦੇ ਆਂਗੇ ਵੀ ਕਿੱਦਾਂ ਦਾ ਲੱਗਦਾ ਹੈਗਾ, ਤਾਂ ਕਰਕੇ ਫਿਰ ਉੱਥੇ ਓਪਨ ਹੋ ਜਾਂਦਾ ਹੈਗਾ ਸਾਡੇ ਸਾਹਮਣੇ। ਲਓ ਜੀ, ਇਸ ਤਰ੍ਹਾਂ। ਤੇ ਗਰਲਿਸ਼ ਸੂਟ ਕੋਈ ਮਰਜ਼ੀ ਇਹਨਾਂ ਨੂੰ ਸਟਿਚ ਕਰਵਾਓ, ਚਾਹੇ ਮੇਰੀ ਏਜ ਦੀਆਂ ਭੈਣਾਂ ਸਟਿਚ ਕਰਵਾਓ, ਚਾਹੇ ਇਸ ਤੋਂ ਘੱਟ ਵਾਲੀਆਂ, ਚਾਹੇ ਇਸ ਤੋਂ ਵੱਧ ਵਾਲੀਆਂ। ਰਾਮਟੈਕਸ ਦੇ ਰਹਿਣਗੇ, ਰਾਮਟੈਕਸ ਬ੍ਰਾਂਡ ਦੇ ਸੂਟ ਕਾਫੀ ਜ਼ਿਆਦਾ ਸੋਹਣੇ ਹੁੰਦੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਜਿਹੜਾ ਹੈਗਾ ਸੂਟ, ਇਹਦੇ ਵਿੱਚ ਵਰਕ ਵੀ ਹੋਇਆ ਹੋਇਆ ਹੈਗਾ। ਫੁੱਲ ਪਿਓਰ ਜਾਰਜਟ ਦਾ ਸੂਟ ਹੈ ਰਾਮਟੈਕਸ ਦਾ, ਇਸ ਤਰ੍ਹਾਂ ਵਰਕ ਵੀ ਹੋਇਆ ਹੋਇਆ ਹੈਗਾ ਵਿੱਚ ਇਹਦੇ। ਤੇ ਜਦੋਂ ਇਹ ਬਣ ਕੇ ਸੂਟ ਕਾਫੀ ਜ਼ਿਆਦਾ ਮਤਲਬ ਸੋਹਣੇ ਰਹਿਣਗੇ ਬਣ ਕੇ। ਜਿਹੜੀ ਮਤਲਬ ਇਦਾਂ ਦਾ ਸੂਟ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਐਵੇਂ ਜਿਹਾ ਨਾ, ਜਦੋਂ ਸਿਲਾਈ ਹੋ ਜਾਂਦਾ, ਡਿਜ਼ਾਈਨ ਵਗੈਰਾ ਹੋ ਜਾਂਦੇ ਨੇ, ਕਾਫੀ ਸਾਰੇ ਮਤਲਬ ਸੋਹਣੇ ਡਿਜ਼ਾਈਨ ਬਣ ਸਕਦੇ ਨੇ ਇਹਨਾਂ ਦੇ ਵਿੱਚ ਵੀ। ਲਓ ਜੀ, ਇਦਾਂ ਇਹਦੇ ਵਿੱਚ ਵਰਕ ਵੀ ਹੈ, ਪਾਰਟੀ ਵੀਅਰ ਸੂਟ ਵੀ ਤੁਸੀਂ ਬਣਾ ਸਕਦੇ ਹੋ ਇਹਨੂੰ। ਤੇ ਇਹਦਾ ਪ੍ਰਾਈਸ ਰਹੇਗਾ ਜੀ 1850। ਰਾਮਟੈਕਸ ਦਾ ਸੂਟ ਹੈਗਾ, ਪਲੱਸ ਇਹਦੇ ਵਿੱਚ ਜਿਹੜਾ ਮਤਲਬ ਕੰਮ ਹੈਗਾ ਵਿੱਚ ਆਰੀ ਦਾ ਵੀ ਹੋਇਆ ਹੋਇਆ ਹੈਗਾ, ਆਰੀ ਦੇ ਵਿੱਚ ਸੂਟ ਨੇਗੇ ਉਹ, ਮਤਲਬ ਵੀ ਆਰੀ ਵਾਲੇ ਹੋਰ ਤਰ੍ਹਾਂ ਦੇ, ਇਹ ਬਹੁਤ ਵਧੀਆ ਸਰਦਾਰੀ ਜਿਹੇ ਸੂਟ ਨੇਗੇ, ਬਹੁਤ ਸੋਹਣੇ ਅਲੱਗ ਜਿਹੀ ਲੁੱਕ ਦੇ। ਇੱਕ ਉਹਦੇ ਵਿੱਚ ਆਪਣੇ ਕੋਲੇ 2 ਜਾਂ 3 ਸੂਟ ਹੀ ਅਵੇਲੇਬਲ ਹੋਣਗੇ। ਕਲਰ ਇਹਦੇ ਵਿੱਚ ਕਾਫੀ ਸਾਰੇ ਹੀ ਸੋਹਣੇ ਨੇਗੇ। ਨੈਕਸਟ ਕਲਰ ਆ ਜਾਊਗਾ ਜੀ ਪੀਚ। ਦੇਖੋ, ਇਹ ਵਾਲਾ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਰਾ ਚਾਰਟ ਹੈ ਜਿਹੜਾ ਗਰਮੀ ਦੇ ਅਕੋਰਡਿੰਗ ਹੀ ਹੈਗਾ। ਇਸ ਤਰ੍ਹਾਂ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਦਾਂ ਦੀ ਤੁਸੀਂ ਪਾਈਪਿੰਗ ਵਗੈਰਾ ਲਗਾ ਸਕਦੇ ਹੋ, ਦੁਪੱਟਾ ਇਹਦੇ ਨਾਲ ਕੰਟਰਾਸਟ ਰੱਖ ਸਕਦੇ ਹੋਗੇ, ਸਟ੍ਰੇਟ ਸਲਵਾਰ ਰੱਖ ਸਕਦੇ ਹੋ। ਪਾਕਿਸਤਾਨੀ ਸੂਟ ਇਹ ਬਹੁਤ ਜ਼ਿਆਦਾ ਸੋਹਣੇ, ਥੋੜੇ ਲੂਜ਼ ਫਿਟਿੰਗ ਵਾਲੇ ਕਾਫੀ ਜ਼ਿਆਦਾ ਸੋਹਣੇ ਰਹਿਣਗੇ। ਅਗਲਾ ਸ਼ੇਡ ਆਇਆ ਇਹਦੇ ਵਿੱਚ ਕਰੀਮ ਦੇ ਵਿੱਚ, ਇਹ ਵੀ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ ਕਰੀਮ ਦੇ ਵਿੱਚ। ਦੇਖੋ, ਇਹਦੇ ਨਾਲ ਤੁਸੀਂ ਰਸਟ ਕਲਰ ਦਾ ਦੁਪੱਟਾ ਲਗਾ ਸਕਦੇ ਹੋਗੇ, ਥੋੜਾ ਜਿਹਾ ਲਾਈਟ ਐਂਡ ਡਾਰਕ the combination ਹੋ ਜਾਊਗਾ। ਲਓ ਜੀ, ਸਾਰੀ ਤੁਹਾਨੂੰ ਸਟੈਂਪ ਮਿਲੂਗੀ ਰਾਮਟੈਕਸ। ਦੇਖੋ, ਜਦੋਂ ਤੁਹਾਡੇ ਕੋਲੇ ਸਟੱਫ ਆਊਗਾ ਤੁਹਾਨੂੰ ਖੁਦ ਪਤਾ ਲੱਗ ਜਾਊਗਾ। ਤੇ ਦੇਖੋ, ਸਟੱਫ ਦਾ ਵੈਸੇ ਵੀ ਪਤਾ ਹੀ ਲੱਗ ਰਿਹਾ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ, ਸੋਹਣਾ ਹੈ।
ਦੁਪੱਟੇ ਦੇ ਨਾਲ ਤੁਸੀਂ ਜਾਰਜਟ ਦੇ ਰੱਖ ਸਕਦੇ ਹੋ, ਸਿੰਪਲ ਪਲੇਨ ਇੱਕ ਪੀਸ ਦਾ ਲਗਾ ਲਓ, ਬਹੁਤ ਜ਼ਿਆਦਾ ਸੋਹਣੇ ਬਣਦੇ। ਨੈਕਸਟ ਕਲਰ ਹੈਗਾ ਫਰੋਜ਼ੀ। ਲਓ ਜੀ, ਫਰੋਜ਼ੀ ਕਲਰ ਹੈਗਾ ਇਸ ਤਰ੍ਹਾਂ। ਲਓ ਜੀ, ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ। ਇਸ ਤੋਂ ਬਾਅਦ ਆ ਜਾਊਗਾ ਜੀ ਵਾਈਟ ਦੇ ਵਿੱਚ ਆ ਜਾਊਗਾ। ਪਹਿਲਾਂ ਕਰੀਮ ਸ਼ੇਡ ਸੀਗਾ, ਸਕਿਨ ਕਰੀਮ ਦਾ, ਹੁਣ ਇਹ ਵਾਲਾ ਰਹੂਗਾ ਜੀ ਵਾਈਟ। ਵਾਈਟ ਦੇ ਵਿੱਚ ਮਲਟੀ, ਇਹਦੇ ਨਾਲ ਤੁਸੀਂ ਦੁਪੱਟਾ ਵੀ ਟਾਈ ਐਂਡ ਡਾਈ ਕਰਾ ਸਕਦੇ ਹੋ, ਇੱਕ ਬੇਸ ਦਾ ਰੱਖ ਸਕਦੇ ਹੋ, ਜਿੱਦਾਂ ਵੀ। ਲਓ ਜੀ, ਇਸ ਤਰ੍ਹਾਂ। ਤੇ ਲਾਸਟ ਸੂਟ ਰਹੇਗਾ। 19-20 ਦਾ ਫਰਕ ਹੈ, ਡਿਜ਼ਾਈਨ ਅਲੱਗ-ਅਲੱਗ ਨੇ। ਪਹਿਲਾਂ ਵੀ ਮੈਂ ਤੁਹਾਨੂੰ ਫਰੋਜ਼ੀ ਕਲਰ ਦਿਖਾਇਆ ਸੀਗਾ, 19-20 ਦਾ ਫਰਕ ਹੈਗਾ ਕਲਰ ਦਾ। ਇਸ ਤਰ੍ਹਾਂ ਇਹ ਦੇਖੋ, ਜਿੰਨਾ ਵੀ ਕਲਰ ਸੀਗੇ, ਜਿੰਨਾ ਵੀ ਮੈਂ ਤੁਹਾਨੂੰ ਚਾਰਟ ਸ਼ੋ ਕੀਤਾ ਹੈਗਾ, ਸਾਰੇ ਮਤਲਬ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਤੁਸੀਂ ਦੁਪੱਟਾ ਹੈਗਾ ਜਿਹੜਾ ਇਹਦੇ ਨਾਲ ਹੈਗਾ, ਤੁਸੀਂ ਔਰ ਮਤਲਬ ਸੌਰੀ ਜਾਰਜਟ ਦਾ ਰੱਖ ਸਕਦੇ ਹੋਗੇ। ਜਾਰਜਟ ਦਾ ਜਿਹੜਾ ਦੁਪੱਟਾ ਹੈਗਾ ਕਾਫੀ ਜ਼ਿਆਦਾ ਸੋਹਣਾ ਰਹੂਗਾ। ਤੇ ਇੱਕ ਬੇਸ ਦਾ ਲਗਵਾਉਣਾ ਹੈਗਾ, ਤੁਸੀਂ ਮੈਂਸ਼ਨ ਕਰ ਦਿਆ ਕਰੋ ਵੀ ਤੁਸੀਂ ਕਿੱਦਾਂ ਦੇ ਦੁਪੱਟੇ ਲਗਵਾਉਣੇ ਨੇ, ਟਾਈ ਐਂਡ ਡਾਈ ਜਾਂ ਇੱਕ ਬੇਸ ਦੇ, ਹਨਾ। ਉਸ ਤਰ੍ਹਾਂ ਜਿਹੜਾ ਦੁਪੱਟਾ ਹੈਗਾ ਤੁਹਾਡਾ ਹੈਗਾ ਤਿਆਰ ਹੋ ਜਾਊਗਾ। ਬਾਕੀ ਫਿਨਿਸ਼ਿੰਗ ਵਗੈਰਾ ਵੀ ਮੈਂਸ਼ਨ ਕਰ ਦਿਆ ਕਰੋ। ਬਾਕੀ ਜਦੋਂ ਤੁਸੀਂ ਮੇਜ਼ਰਮੈਂਟ ਸੈਂਡ ਕਰਦੇ ਹੋ ਸੂਟ ਲਈ, ਤਾਂ ਤੁਸੀਂ ਆਪਣਾ ਮੇਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਿਆ ਕਰੋ ਵੀ ਜਿਹੜੀ ਬਾਟਮ ਹੈ ਉਹ ਸਟ੍ਰੇਟ ਬਣਾਉਣੀ ਹੈ ਜਾਂ ਪਟਿਆਲਾ ਸਲਵਾਰ ਬਣਾਉਣੀ ਹੈ, ਹਨਾ। ਵਰਕ ਵਾਲੇ ਵੀ ਜ਼ਰੂਰ ਪਹਿਲਾਂ ਮੈਂਸ਼ਨ ਕਰ ਦਿਆ ਕਰੋ ਤੇ ਦੂਜੀਆਂ ਵੀ। ਕਈ ਵਾਰ ਸੂਟ ਕਟਿੰਗ ਹੋ ਰਿਹਾ ਹੁੰਦਾ, ਤੁਹਾਡਾ ਰਿਪਲਾਈ ਲੇਟ ਆਉਂਦਾ ਹੈਗਾ, ਜਾਂ ਫਿਰ ਮੇਰੇ ਦਿਮਾਗ ਚੋਂ ਨਿਕਲ ਜਾਂਦਾ ਟੇਲਰ ਨੇਗੇ, ਜਾਂ ਕਿਸੇ ਦੀ ਸਟ੍ਰੇਟ ਬਣ ਜਾਂਦੀ, ਕਿਸੇ ਦੀ ਹੈਵੀ ਬਣ ਜਾਂਦੀ ਹੈ। ਤੁਸੀਂ ਸਾਰਾ ਜਿਹੜਾ ਹੈਗਾ ਮੈਂਸ਼ਨ ਕਰ ਦਿਆ ਕਰੋ ਵੀ ਸਾਡੀ ਇਸ ਤਰ੍ਹਾਂ ਦੀ ਬਾਟਮ ਹੋਣੀ ਚਾਹੀਦੀ ਹੈ, ਇੱਦਾਂ ਇਹਦੇ ਨਾਲ ਦੁਪੱਟਾ, ਲੈਸ ਇੱਦਾਂ। ਬਾਕੀ ਇਹ ਸੂਟਾਂ ਨਾਲ ਆਪਾਂ ਜਿਹੜੀ ਹੈਗੀ ਲੈਸ ਬਰੀਕ ਤੇ ਕਾਟਨ ਦੀ ਹੀ ਲਗਾਉਂਦੇ ਆਂਗੇ, ਕਿਉਂਕਿ ਉਹ ਕਾਫੀ ਜ਼ਿਆਦਾ ਮਤਲਬ ਸੋਹਣੇ ਬਣਦੇ ਨੇਗੇ ਸੂਟ। ਲੈਸਾਂ ਵਗੈਰਾ ਵੀ ਆਪਣੀਆਂ ਨੇਗੀਆਂ ਜਿਹੜੀਆਂ ਖਤਮ ਹੋਈਆਂ ਹੋਈਆਂ ਨੇਗੀਆਂ, ਹੁਣ ਆਪਾਂ ਲੈ ਕੇ ਆਉਂਦੇ ਆਂਗੇ ਇੱਕ ਅੱਧੇ ਦਿਨ ਦੇ ਵਿੱਚ ਲੈਸਿਸ ਵਗੈਰਾ ਲਿਆਉਣ ਵਾਲੀਆਂ ਨੇ, ਕਿਉਂਕਿ ਸਾਰੇ ਸੂਟ ਨੇਗੇ ਜਿਹੜੇ ਕਾਟਨ ਦੇ ਨੇ, ਵਰਕ ਵਾਲੇ ਵੀ ਕਾਟਨ ਦੇ ਚੱਲ ਪਏ ਨੇਗੇ ਤੇ ਪ੍ਰਿੰਟ ਵੀ ਕਾਟਨ ਦੇ, ਬਾਕੀ ਇੱਦਾਂ ਸਿੰਥੈਟਿਕ ਵਗੈਰਾ। ਇਹ ਵੀ ਸੂਟ ਮਤਲਬ ਸਾਰੇ ਗਰਮੀਆਂ ਦੇ ਵਿੱਚ ਹੁਣ ਪੈ ਜਾਂਦੇ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ ਤੇ ਆਪਣਾ ਜਿਹੜਾ ਆਰਡਰ ਹੈਗਾ ਕਨਫਰਮ ਕਰਨਾ, ਬੁਕਿੰਗ ਕਰ ਦੇਣੀ ਹੈਗੀ ਪੇਮੈਂਟ ਕਰਨ ਤੋਂ ਬਾਅਦ ਹੈ।
ਸੇਮ ਪ੍ਰੋਸੈਸ ਹੈ ਨਾ, ਤੁਸੀਂ ਨਾਲ ਦੀ ਨਾਲ ਆਪਣਾ ਸਕਰੀਨਸ਼ਾਟ ਭੇਜ ਕੇ ਐਡਰੈਸ ਸੈਂਡ ਕਰਨਾ। ਐਡਰੈਸ ਨਾਲ ਦੀ ਨਾਲ ਭੇਜ ਦਿਆ ਕਰੋ, ਲੇਟ ਨਾ ਹੋਇਆ ਕਰੋ, ਕਿਉਂਕਿ ਪਾਰਸਲ ਨੇਗੇ ਜਿਹੜੇ ਡੇਲੀ ਜਾਂਦੇ ਨੇ, ਕਈ ਵਾਰ ਤੁਹਾਡਾ ਸੂਟ ਹੈਗਾ ਫਿਰ ਸਕਿਪ ਹੋ ਜਾਂਦਾ, ਰਹਿ ਜਾਂਦਾ, ਇਸ ਵਜ੍ਹਾ ਕਰਕੇ ਨਾ। ਸੋ ਨਾਲ ਦੀ ਨਾਲ ਪਲੀਜ਼ ਐਡਰੈਸ ਭੇਜ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।